ਇਹ ਲੈ ਬਈ, ਟਨਲ ਚੱਲ ਪਈ ਦਿੱਲੀ ਚ ਕਹਿੰਦੇ। ਹੁਣ ਤੁਹਾਨੂੰ ਦੱਸਦੀ, ਅੱਜ ਅਸੀਂ ਪਹਿਲੇ ਬੰਦੇ ਆ ਜਿਹੜੇ ਇੱਥੋਂ ਦੀ ਲੰਘ ਰਹੇ ਆ।
ਪੰਜਾਬ ਦੇ।
ਪੰਜਾਬ ਦੇ। ਐ ਨਹੀਂ ਪਤਾ ਹੋਰ ਗੱਡੀਆਂ ਲੰਘ ਗਈਆਂ ਹੁਣ, ਪਰ ਅਸੀਂ ਪਹਿਲੀ ਵਾਰੀ ਲੰਘ ਰਹੇ ਆ। ਇਹ ਆ welcome to Dwarka expressway ਤੇ ਨਵੀਂ ਟਨਲ। ਕਿੰਨੇ ਟਾ- ਆਏ ਹਾਏ ਓਏ, ਕੀ ਬਾਤ ਹੈ ਬਾਈ!
ਬਾਈ ਸਾਲ ਦੇ।
ਕਿੰਨੇ ਕਿੰਨੇ ਟਾਈਮ ਤੋਂ ਚੱਲ ਰਹੀ ਹੈ ਇਹਦਾ ਕੰਮ?
ਬਾਈ, ਇਹਦਾ ਮੈਨੂੰ ਲੱਗਿਆ ਹੋ ਗਏ ਹੋਣਗੇ ਤਿੰਨ ਸਾਲ।
ਤਿੰਨ ਸਾਲ ਹੋ ਗਏ ਸੀ ਜੀ ਆਹ ਕੰਮ ਚੱਲਦੇ ਨੂੰ।
ਬਾਈ, ਨਿੱਤ ਉਡੀਕਦੇ ਦੀ ਬਾਈ, ਇੰਨੀ ਸੋਹਣੀ ਬਣਾਈ ਕਿਤੇ।
ਤੇ ਇੱਕ ਇੱਕ ਗੱਲ ਹੁਣ ਹੋਰ ਦੱਸ ਦਿਓ, ਕਿੰਨਾ ਟਾਈਮ ਦਾ ਵਾਟ ਘਟ ਜੂਗੀ?
ਵਾਟ ਬਾਈ ਘੱਟ ਜੂ, ਮੰਨ ਕੇ ਚੱਲੋ ਅੱਧੇ ਘੰਟੇ ਦੀ।
ਅੱਧੇ ਘੰਟੇ ਦੀ। ਇਹ ਸਿੱਧਾ ਏਅਰਪੋਰਟ ਕੋਲੇ ਆ ਕੇ ਨਿਕਲਦੀ ਹੈ ਜੀ, ਸਿੱਧੀ ਏਅਰਪੋਰਟ। ਕਿੰਨੀ ਸੋਹਣੀ ਬਣਾਈ ਹੈ ਯਾਰ ਅੰਦਰੋਂ, ਹਨਾ?
ਇੱਥੋਂ ਤਾਂ ਬਾਹਰਲਾ ਦੇਸ਼ ਹੀ ਲੱਗਦਾ।
ਬਾਈ, ਆਪਾਂ
ਸਹੀ ਗੱਲ ਹੈ।
ਨਾਲੇ ਆਹ ਦੇਖਿਓ ਆਪਣੇ ਹੈਰੀ ਅਹ ਜਿੰਨੇ ਆਪਣੀ ਕਲਚਰਲ ਐਕਟੀਵਿਟੀ ਨੇ ਸਾਰੇ।
ਅਮਰੀਕਾ ਪਹੁੰਚ ਗਏ ਬਾਈ ਅੱਜ।
ਹਾਂ, ਜਿੰਨੇ ਆਪਣੇ ਨਾ ਇੰਡੀਆ ਨੂੰ ਰਿਪਰੈਜ਼ੈਂਟ ਕਰਦੀਆਂ ਚੀਜ਼ਾਂ, ਉਹ ਸਾਰੀਆਂ ਆਲੇ ਦੁਆਲੇ ਲਾਈਆਂ ਇਹਨਾਂ ਨੇ।
ਆ ਟਰੈਕਟਰ ਲੰਘ ਗਏ, ਉਹਦੇ ਖੇਤ ਲੰਘ ਗਏ।
ਆ ਰਥ ਰੁੱਥ, ਟਰੈਕਟਰ, ਗੁਰਦੁਆਰਾ ਸਾਹਿਬ, ਮੰਦਿਰ, ਸਾਰਾ ਕੁਝ ਇੱਥੇ ਉਹ ਬਣਾਇਆ ਹੋਇਆ।
ਮੰਦਿਰ, ਗੁਰਦੁਆਰਾ ਸਾਹਿਬ। ਰਾਣੀ ਚੰਦ ਸੋਹਣੇ।
ਤੇ ਜੀ ਕਹਿੰਦੇ ਅੱਧੇ ਘੰਟੇ ਦੀ ਵਾਟ ਘਟ ਜਾਇਆ ਕਰਨੀ ਹੈ ਇਹਦੇ ਨਾਲ। ਸਿੱਧਾ ਬਹਾਦਰਗੜ੍ਹ ਨਿਕਲਾਂਗੇ ਹੁਣ ਆਪਾਂ।
ਆਪਾਂ ਸਿੱਧਾ ਬਾਈ ਨਿਕਲਾਂਗੇ, ਮੰਨ ਕੇ ਚੱਲੋ ਬਹਾਦਰਗੜ੍ਹ ਬਾਈਪਾਸ ਨੂੰ,
ਘੋੜਾ ਚੌਂਕ।
ਹੈ।
ਭਾਰਤਮਾਲਾ ਸਿੱਧੇ ਜਾ ਜਾਣਾ ਬਾਈ।
ਸਿੱਧਾ ਭਾਰਤਮਾਲਾ, ਭਾਰਤਮਾਲਾ ਤੋਂ ਉੱਤਰ ਕੇ ਸਿੱਧਾ ਏਅਰਪੋਰਟ ਟਨਲ ਦੇ ਥੱਲੋਂ ਦੀ ਬਾਅਦ ਏਅਰਪੋਰਟ ਪਹੁੰਚ ਜਾਓਗੇ ਤੁਸੀਂ। ਇਹ ਹੈ ਜੀ ਜਿਹੜੀ ਨਵੀਂ ਟਨਲ ਖੋਲੀ ਆ ਹੁਣ। ਇੰਡੀਆ ਵੀ ਪੂਰਾ ਤਰੱਕੀਆਂ ਦੇ ਰਾਹ ਤੇ ਹੈ,
ਦਸਰਾ।
ਪੂਰਾ ਕੰਮ ਜੋਰਾਂ ਸ਼ੋਰਾਂ ਤੇ।